ਲਾ ਲਾ ਸੂਈਆਂ ਨਸ਼ੇ ਦੀਆਂ, ਲਾ ਲਾ, ਲਾ ਲਾ।
ਮੈਂ ਰਣਜੀਤ ਸਿੰਘ, ਵਾਲਮੀਕ ਮਜ਼੍ਹਬੀ ਸਿੱਖ ਮੋਰਚਾ, ਜ਼ਿਲ੍ਹਾ ਯੂਥ ਪ੍ਰਧਾਨ, ਰਜਿਸਟਰ ਪੰਜਾਬ। ਇਹ ਜੋ ਤੁਸੀਂ ਜ਼ਿਲ੍ਹਾ ਗੁਰਦਾਸਪੁਰ, ਹਲਕਾ ਸ਼੍ਰੀ ਹਰਗੋਬਿੰਦਪੁਰ, ਪਿੰਡ ਦਕੋਹੇ ਦਾ ਹਾਲ ਵੇਖ ਸਕਦੇ ਆ ਕਿ ਲਗਾਤਾਰ ਹੀ ਇੱਕ ਮਹੀਨੇ ਦੇ ਵਿੱਚ ਜਿਹੜੀਆਂ ਟੀਕਾ ਲਾ ਕੇ ਨਸ਼ੇ ਦੇ ਨਾਲ ਜਿਹੜੀਆਂ ਮੌਤਾਂ, ਜਿਹੜੀਆਂ 12-13 ਮੌਤਾਂ ਹੋ ਚੁੱਕੀਆਂ। ਇਸੇ ਤਰ੍ਹਾਂ ਹੀ ਆਹ ਨੌਜਵਾਨ ਵੇਖ ਸਕਦੇ ਕਿ ਨਸ਼ਾ ਕਰਕੇ ਇੱਥੇ ਚੱਕਦਮ ਦੇ ਉੱਤੇ ਹੀ ਡਿੱਗ ਪਿਆ ਵਾ। ਨਸ਼ਾ ਜਿਹੜਾ ਵਾ ਸ਼ਰੇਆਮ ਹੀ ਨਸ਼ਾ ਵਿਕ ਰਿਹਾ ਤੇ ਕੀਤਾ ਜਾ ਰਿਹਾ, ਪਰ ਘੁਮਾਣ ਦੀ ਪੁਲਿਸ ਜਿਹੜੀ ਆ ਕੁੰਭਕਰਨ ਦੀ ਨੀਂਦ ਸੁੱਤੀ ਆ, ਮਹੀਨਾ ਲੈ ਰਹੀ ਆ। ਇਹਦੇ ਕੋਈ ਵੀ ਜਿਹੜਾ ਇਹਦੇ ਉੱਤੇ ਜਿਹੜਾ ਜਿਸ ਤਰ੍ਹਾਂ ਪਿੰਡ ਦੇ ਵਿੱਚ ਨਸ਼ੇ ਦਾ ਜਿਹੜਾ ਦੌਰ ਚੱਲ ਰਿਹਾ ਵਾ, ਇਹ ਇਕੱਲੇ ਦੀ ਕਿਸੇ ਦੀ ਵੱਸ ਦੀ ਗੱਲ ਨਹੀਂ ਆ। ਸਾਰੇ ਜਣੇ ਜਿਹੜੇ ਆਪਾਂ ਰਲ ਕੇ ਤੇ ਇਸ ਦੇ ਉੱਤੇ ਜਿਹੜੀ ਆ ਰੋਕ ਲਾ ਸਕਦੇ ਆ। ਤੇ ਮੈਂ ਪੰਜਾਬ ਪੁਲਿਸ ਨੂੰ ਵੀ ਇਹ ਬੇਨਤੀ ਕਰਦਾ ਵੀ ਨੀਂਦ ਤੋਂ ਉੱਠ ਕੇ ਜਿਹੜਾ ਵਾ ਇਹੋ ਜਿਹੇ ਨਸ਼ਾ ਤਸਕਰਾਂ ਨੂੰ ਠੱਲ੍ਹ ਪਾਈ ਜਾਵੇ।
ਟੀਕੇ ਬੰਦ ਹੋਏ, ਮਈਆ ਤੇ ਬਹੁਤ ਜ਼ਿਆਦਾ ਦੁਨੀਆ ਇਕੱਠੀ ਹੋਈ ਟੋਲੀ। ਇਹ ਕੋਈ ਬਾਘੇ ਤੋਂ, ਕੋਈ ਮੰਡਾ ਤੋਂ, ਕੋਈ 600, ਕੋਈ ਕਿਉਂ ਤਾਂ ਟੀਕੇ ਆਏ ਆ। ਪਹਿਲਾਂ ਮੈਂ ਹੀ ਟੀਕੇ ਬੰਦ ਕੀਤੇ ਹੋ।